ਹਾਂਜੀ, ਹੋਰ ਵੀ ਗਰੁੱਪ ਵਾਲਿਓ, ਕੀ ਹਾਲ ਆ ਮਿੱਤਰੋ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਕਬੂਤਰਾਂ ਦੀ ਸਾਂਭ ਸੰਭਾਲ ਤੇ ਭਰਾ ਜੀ, ਜਦੋਂ ਕਬੂਤਰ ਕੱਢਣੇ ਆ, ਠੀਕ ਹੈ, ਕੱਢਣ ਤੋਂ ਪਹਿਲਾਂ ਭਰਾ ਜੀ ਕਬੂਤਰਾਂ ਨੂੰ ਗੁੜ ਨਾਰਮਲ, ਭਾਵੇਂ ਸਾਦਾ ਗੁੜ ਦੇ ਦਿਓ ਜੇ ਕਿਸੇ ਕੋਲ ਬਣਿਆ ਵਾ ਨਹੀਂ ਹੈ ਤਾਂ ਸਾਦਾ ਗੁੜ ਦੇ ਕੇ ਧੁੱਪ ਲਵਾਓ 2-3 ਦਿਨ। ਉਦੋਂ ਬਾਅਦ ਭਰਾ ਜੀ ਕਬੂਤਰ ਕੱਢੋ। ਕਬੂਤਰ ਦੀਆਂ ਘੱਟ ਤੋਂ ਘੱਟ 7 ਤੋਂ 8 ਉਡਾਈਆਂ ਲਗਾਤਾਰ ਹੋਣੀਆਂ ਚਾਹੀਦੀਆਂ ਭਰਾ। ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਕਬੂਤਰ ਵਧ ਗਿਆ ਉਦੋਂ ਬੰਦੀ ਪਾ ਲਓ। ਹਾਂ, 7-8 ਉਡਾਈਆਂ ਕਹਿੰਦੇ ਆ, ਕਈ ਕਬੂਤਰ ਚੌਥੀ ਪੰਜਵੀਂ ਉਡਾਈ ਦੇ ਵਿੱਚ ਵੀ ਬਹੁਤ ਵਧ ਜਾਂਦੇ ਆ, ਮੰਨ ਲਾ 6-7 ਘੰਟੇ ਉੱਡਣ ਲੱਗ ਜਾਂਦੇ ਆ, ਤਾਂ ਉਹਨਾਂ ਨੂੰ ਬੰਦੀ ਉਦੋਂ ਹੀ ਪਾ ਦਿਓ। ਇੱਕ ਦਿਨ ਦੀ ਬੰਦੀ ਤੇ ਪਾ ਕੇ ਛੱਡਣ ਲੱਗ ਜਾਓ ਭਰਾ ਜੀ, ਠੀਕ ਹੈ। ਜਿਹੜੇ ਅਸੀਂ ਕਬੂਤਰ ਛੱਡਦੇ ਆ ਜਾਂ ਕੋਈ ਆਪਣੇ ਯਾਰ ਦੋਸਤ ਛੱਡਦੇ ਆ, 7 ਤੋਂ 8 ਉਡਾਈਆਂ ਲਗਾਤਾਰ, ਪੰਜ ਉਡਾਈਆਂ ਬੰਦੀ ਵਾਲੀਆਂ, ਉਦੋਂ ਬਾਅਦ ਤਿੰਨ ਤੋਂ ਚਾਰ ਪਾਣੀ ਘਰੇ, ਚੌਥੇ ਪਾਣੀ ਛੱਡ ਲਓ ਜਾਂ ਪੰਜਵੇਂ ਪਾਣੀ ਕਬੂਤਰ ਬਾਜੀ ਛੱਡਿਆ ਜਾਂਦਾ ਭਰਾ ਜੀ। ਬਾਕੀ ਕਬੂਤਰ ਦੀ ਸਾਂਭ ਸੰਭਾਲ ਭਰਾ ਜੀ, ਆਏ ਕਬੂਤਰ ਨੂੰ ਭਰਾ ਜੀ ਜਦੋਂ ਵਧੀਆ ਉੱਡ ਕੇ ਆਉਣ ਲੱਗ ਗਿਆ, ਜਿਹੜਾ ਨਾਰਮਲ ਆ ਉਹ ਤਾਂ ਆਪਾਂ ਨੂੰ ਪਤਾ ਹੀ, ਉਵੇਂ ਹੀ ਸਮਝ ਜਾਂਦੇ ਆ ਨਾ ਪਹਿਲੀਆਂ ਉਡਾਈਆਂ 'ਚ। ਜਦੋਂ ਕਬੂਤਰ ਜ਼ੋਰ ਲਾ ਕੇ ਆਉਣ ਲੱਗ ਗਿਆ, ਉਦੋਂ ਕਬੂਤਰ ਦੇ ਬੱਤੀ ਬੁੱਤੀ ਸਹੀ ਤਰੀਕੇ ਨਾਲ ਲਾਓ ਭਰਾ, ਨੋਕਾਂ ਲਵਾਓ ਤੇ ਗੁੜ ਬਣਾ ਲਓ ਭਰਾ ਜੀ। ਗੁੜ ਆਪਾਂ ਵਿੱਚੇ ਹੀ ਦੱਸ ਦਿੰਦੇ ਆ ਵੀਡੀਓ ਤੇ। ਫਟਕੜੀ ਖਿੱਲ ਕਰ ਲਓ 10 ਗ੍ਰਾਮ, 10 ਗ੍ਰਾਮ ਮਘ ਲੈ ਲਓ, ਛੋਟੀਆਂ ਮਘਾਂ, ਤੇ 10 ਗ੍ਰਾਮ ਛੋਟੀ ਇਲਾਇਚੀ ਦੇ ਦਾਣੇ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਰਗੜ ਕੇ ਕੱਪੜ ਸਾਣ ਕਰ ਲਓ, ਠੀਕ ਹੈ। 125 ਗ੍ਰਾਮ ਕਾਲਾ ਗੁੜ ਪੁਰਾਣਾ, ਉਹਦੇ ਵਿੱਚ ਸਹੀ ਸਹੀ ਤਰੀਕੇ ਨਾਲ ਰਲਾ ਲਓ, ਟਕਾ ਕੇ ਗਰਮ ਕਰਕੇ ਮਾੜਾ ਜਿਹਾ ਸਹੀ ਤਰੀਕੇ ਨਾਲ ਜਦੋਂ ਲਾਹ ਲਿਆ, ਗੁੜ ਨੂੰ ਕਿਸੇ ਬਰਤਨ 'ਚ ਪਾ ਕੇ, ਕੌਲੇ ਕੂਲੇ 'ਚ, ਮੋਟੇ ਜਿਹੇ ਭਾਂਡੇ 'ਚ ਗਰਮ ਕਰ ਲਓ। ਜਦੋਂ ਸਾਰਾ ਖੁਰ ਗਿਆ, ਉਹਨੂੰ ਲਾਹ ਲਓ। ਜਦੋਂ ਅੱਧਾ ਕੁ ਠੰਡਾ ਜਿਹਾ ਹੋ ਜੇ, ਉਹ ਸਾਰੀਆਂ ਚੀਜ਼ਾਂ ਵਿੱਚ ਰਲਾ ਲਓ, ਕਿਉਂਕਿ ਰਲਾਉਣੀਆਂ ਸੌਖੀਆਂ, ਜੇ ਊਂ ਗੁੜ 'ਚ ਰਲਾਉਣੀਆਂ ਤਾਂ ਬਹੁਤ ਔਖੀਆਂ ਭਰਾ ਜੀ। ਉਹ ਰਲਾ ਲਓ। ਉਹ ਜਿਵੇਂ ਕਬੂਤਰ ਆ ਗਿਆ, ਨੋਕ ਲਵਾ ਲਓ, ਬੱਤੀ ਲਾ ਲਓ, ਨੋਕ ਲਵਾ ਲਓ, ਹਨਾ। ਉਦੋਂ ਬਾਅਦ ਛੋਲਿਆਂ ਦੇ ਦਾਣੇ ਜਿੰਨਾ ਗੁੜ ਭਰਾ ਉਹ ਦੇ ਕੇ, 5 ml ਪਾਣੀ ਦੇ ਕੇ ਉਹ ਦੇ ਦਿਓ। ਉਦੋਂ ਬਾਅਦ ਰੱਜਵਾਂ ਪਾਣੀ ਦੇ ਦਿਓ, ਠੀਕ ਹੈ।
ਇਹ ਗੁੜ ਦੇ ਕੇ ਇਹ ਇੱਕ ਤਰ੍ਹਾਂ ਦਾ ਰਿਕਵਰੀ ਹੋਈ ਆ ਭਰਾ ਜੀ। ਦੂਜੇ ਫੋਨ ਤੇ ਫੋਨ ਆਈ ਜਾਂਦਾ, ਇਹ ਤੇ ਮੈਂ ਐਰੋਪਲੇਨ ਜਿਹਾ ਲਾ ਲਿਆ ਤੇ ਫੋਨ ਆਈ ਜਾਂਦਾ ਭਰਾ ਜੀ, ਕਿਉਂਕਿ ਮੇਰੀ ਕਾਲ ਡਿਵਰਟ ਹੁੰਦੀ ਹੈ ਜੀ, ਇਹ ਤੋਂ ਨਾ ਫੋਨ ਆਊ ਤਾਂ ਉਹ ਤੇ ਆਊਗਾ। ਵੀਰ ਬਣ ਕੇ ਨਾ ਇੱਕ ਤਾਂ ਕਾਲ ਨਾ ਲਾਇਆ ਕਰੋ, ਮੈਂ ਵਿੱਚ ਹੀ ਕਹਿ ਦੇਣਾ, ਕਾਲ ਨਾ ਲਾਇਆ ਕਰੋ, ਮੈਨੂੰ ਮੈਸੇਜ ਛੱਡ ਲਿਆ ਕਰੋ, ਮੈਨੂੰ ਦੁੱਖ ਤਕਲੀਫ ਹੁੰਦੀ ਹੈ ਯਾਰ। ਜੇ ਮੈਂ ਸਾਰਿਆਂ ਦੇ ਫੋਨ ਸੁਣਨ ਲੱਗ ਜਾਂ, ਮੇਰੇ ਕੰਮ ਕੁੰਮ ਤਾਂ ਹੋ ਹਟੇ, ਸਮਝ ਗਿਆ? ਫਿਰ ਤਾਂ ਮੈਂ ਕਿਸੇ ਦੇ ਗੱਲ ਕਰਨ ਜੋਗਾ ਰਹਿਣਾ ਹੀ ਨਹੀਂਗਾ। ਠੀਕ ਆ, ਨੋਕਾਂ ਲਵਾ ਕੇ ਭਰਾ ਛੋਲਿਆਂ ਦੇ ਦਾਣੇ ਜਿਹੜਾ ਗੁੜ ਦੇ ਕੇ ਵਧੀਆ ਤਰੀਕੇ ਨਾਲ ਪਾਣੀ ਪਿਆ ਦਿਓ। ਤੇ ਪਾਣੀ ਪਿਆ ਕੇ ਤੇ ਜਿੰਨਾ ਟਾਈਮ ਪਾਣੀ ਨਹੀਂ ਖਿੱਚਦਾ ਓਨਾ ਟਾਈਮ ਭਰਾ ਜੀ ਬਦਾਮ ਨਾ ਪਾਓ। ਬਦਾਮ ਉਦੋਂ ਪਾਓ ਜਦੋਂ ਪਾਣੀ ਖਿੱਚ ਗਿਆ। ਕਈ ਕੱਲ੍ਹ ਹੀ ਮੈਨੂੰ ਖਨੀ ਕਿਹੜੇ ਵੀਰ ਦਾ ਫੋਨ ਆਇਆ ਸੀ ਵੀ ਪਾਣੀ ਕਬੂਤਰ ਰੋਕ ਲੈਂਦੇ ਆ। ਜੇ ਵੱਧ ਟਾਈਮ ਤੁਹਾਨੂੰ ਲੱਗੇ ਵੀ ਕਬੂਤਰ ਰੋਕੀ ਬੈਠਾ ਤਾਂ ਪਾਣੀ ਪਲਟ ਦਿਓ ਕਬੂਤਰ ਦਾ, ਠੀਕ ਹੈ। ਬਦਾਮ ਨਹੀਂ ਉਵੇਂ ਪਾਉਣੇ, ਕਬੂਤਰ ਨੂੰ ਪਲਟ ਦਿਓ ਪਾਣੀ, ਪਲਟ ਕੇ ਖਾਲੀ ਬੈਠਾ ਰਹਿਣ ਦਿਓ। ਫਿਰ ਪਾਣੀ ਮੂਹਰੇ ਰੱਖ ਦਿਓ ਤੇ ਬਦਾਮ ਵੀ ਰੱਖ ਦਿਓ। ਜੇ ਪਾਣੀ ਪੀਣਾ ਪਾਣੀ ਪੀ ਲੈ, ਬਦਾਮ ਖਾਣੇ ਬਦਾਮ ਖਾ ਲਵੇ, ਠੀਕ ਹੈ। ਇਹ ਨੋਟ ਕਰ ਲਓ। ਜੇ ਹਾਂ ਤੁਹਾਡਾ ਕਬੂਤਰ ਬਹੁਤ ਜ਼ੋਰ ਲਾ ਕੇ ਆਇਆ, ਕਬੂਤਰ ਤਕਲੀਫ 'ਚ ਜ਼ੋਰ ਲਾ ਕੇ ਆਇਆ, ਤੁਹਾਡੇ ਕੋਲੇ ਰਿਕਵਰੀ ਕੈਪਸੂਲ ਵੀ ਦੇ ਸਕਦੇ ਆ, ਸੈਂਟਰਮ ਸਿਲਵਰ ਵੀ ਦੇ ਸਕਦੇ ਆ, ਗੋਲੀ ਆ ਉਹ ਵੀ ਦੇ ਸਕਦੇ ਆ, ਇੱਕ ਦੋ ਬਾਹਰਲੇ ਪ੍ਰੋਡਕਟ ਹੋਰ ਹੈਗੇ ਉਹ ਵੀ ਦੇ ਸਕਦੇ ਆ। ਜੇ ਤੁਹਾਡੇ ਕੋਲੇ ਕੁਛ ਵੀ ਨਹੀਂ, ਪੰਸਾਰੀ ਦਾ ਸਮਾਨ ਤੁਹਾਡੇ ਕੋਲੇ ਹੋਣਾ ਜ਼ਰੂਰੀ ਆ ਭਰਾ ਜੀ, ਠੀਕ ਹੈ। ਚਾਰੇ ਮਗਜ ਲੈ ਲਓ, ਦੋ ਦੋ ਮਗਜ ਚਾਰੇ, 8 ਪੀਸ ਮਗਜ਼ਾਂ ਦੇ ਲੈਣੇ ਆ, ਚਾਰ ਮਗਜ ਹੁੰਦੇ ਆ, ਚਾਰੇ ਮਗਜ਼ਾਂ ਦੇ ਦੋ ਦੋ ਪੀਸ ਲੈ ਲਓ। ਇੱਕ ਭਿੱਜਿਆ ਵਾ, ਮੰਨ ਲਾ ਵੀ 10-12 ਘੰਟੇ ਭਿੱਜਿਆ ਵਾ ਬਦਾਮ ਲੈ ਲਓ, ਉਹਨੂੰ ਛਿੱਲ ਕੇ ਸਮਾਰ ਕੇ ਕੁੱਟ ਲਓ, ਠੀਕ ਹੈ। ਇਹਦੇ ਇੱਕ ਵਰਕ ਪਾਉਣਾ ਹੈਗਾ ਸੋਨੇ ਦਾ, ਇੱਕ ਚਾਂਦੀ ਦਾ, ਇੱਕ ਇਹਦੇ 'ਚ ਪਾਉਣੀ ਹੈਗੀ ਆ ਮੰਨ ਲਾ ਵੀ ਮੂੰਗੀ ਦੇ ਦਾਣੇ ਜਿੰਨੀ ਮੋਤੀ ਪਿਸ਼ਟੀ, ਜਿਹਨੂੰ ਮੋਤੀ ਪਿਸ਼ਟੀ ਮੋਤੀ ਭਸਮ ਕਹਿ ਦਿੰਦੇ ਆ ਮੋਤੀਆਂ ਵਾਲੀ, ਉਹ ਭਰਾ ਜੀ। ਬਾਕੀ ਮੈਂ ਹੋਰ ਦੇਖ ਲੈਂਦਾ। ਮੋਤੀ ਪਿਸ਼ਟੀ ਪਾ ਲਈ। ਫਿਰ ਜੇ ਤੁਹਾਡੇ ਕੋਲੇ ਸਿਲਵਰ, ਸੈਂਟਰਮ ਸਿਲਵਰ ਵੀ ਹੈ ਨਹੀਂ ਤੇ ਰਿਕਵਰੀ ਵਾਲਾ ਕੈਪਸੂਲ ਵੀ ਹੈ ਨਹੀਂ, ਕੋਈ ਹੋਰ ਮਲਟੀ ਵਿਟਾਮਿਨ ਦੀ ਕੋਈ ਗੋਲੀ ਹੈਗੀ ਹੈ ਕੋਈ ਤਾਕਤ ਵਾਲੀ, ਉਹ ਥੋੜ੍ਹੀ ਜਿਹੀ ਵਿੱਚ ਇਹਦੇ ਪਾ ਲਓ, ਠੀਕ ਹੈ। ਤੇ ਥੋੜ੍ਹੀ ਜਿਹੀ ਆਂਡੇ ਦੀ ਜ਼ਰਦੀ ਲੈ ਲਓ, ਇਹਨੂੰ ਸਮਾਰ ਕੇ ਰਲਾ ਕੇ ਗੋਲੀਆਂ ਬਣਾ ਕੇ ਇੱਕ ਬਣਾ ਲਓ, ਦੋ ਬਣਾ ਲਓ, ਦੋ ਬਣਨਗੀਆਂ ਛੋਟੀਆਂ ਛੋਟੀਆਂ ਕਬੂਤਰ ਵਾਲੀਆਂ, ਛੁਹਾਰੇ ਦੀ ਗਿਟਕ ਵਾਂਗੂ, ਉਹ ਦੇ ਦਿਓ। ਤੇ ਇੱਕ ਭਰਾ ਜੀ ਦੱਸਣਾ ਭੁੱਲ ਗਿਆ, ਤਾਜ਼ਾ ਪਾਣੀ ਦੇਣਾ, ਠੰਡਾ ਪਾਣੀ ਨਹੀਂ ਦੇਣਾ ਆਏ ਕਬੂਤਰ ਨੂੰ, ਨਾ ਤੱਤਾ ਦੇਣਾ ਨਾ ਠੰਡਾ ਦੇਣਾ, ਤਾਜ਼ਾ ਪਾਣੀ ਦੇਣਾ। ਤੇ ਉਦੋਂ ਥੋੜ੍ਹਾ ਜਿਹਾ ਤਾਜ਼ੇ ਪਾਣੀ ਨੂੰ ਮਾੜਾ ਜਿਹਾ ਨਿੱਘਾ ਪਾਣੀ ਹੋਵੇ 10 ਕੁ ml ਨਾਲ ਦੇ ਦਿਓ, ਠੀਕ ਹੈ।
ਤੇ ਕਬੂਤਰ ਤੁਹਾਡਾ ਸੁਰਤ ਫੜ ਜੂਗਾ। ਤੜਕੇ ਨੂੰ ਜਿੱਡਾ ਕਬੂਤਰ ਤੁਸੀਂ ਛੱਡਿਆ ਸੀ ਓਨਾ ਹੋ ਜੂਗਾ, ਠੀਕ ਹੈ, ਘਟਦਾ ਨਹੀਂ। ਜੇ ਹੁਣ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਉਵੇਂ ਸਾਂਭੋਗੇ ਨਾ, ਕਬੂਤਰ ਤੁਹਾਡਾ ਵੀਕ ਹੋ ਕੇ ਆਇਆ, ਕੱਲ੍ਹ ਨੂੰ ਫੇਰ ਉਵੇਂ ਓਲਾ ਲਾ ਦਿਓਗੇ, ਉਹਨੇ ਕਬੂਤਰ ਨੇ ਘਟਣ ਲੱਗ ਜਾਣਾ ਭਰਾ। ਫਿਰ ਕਬੂਤਰ ਦਾ ਕੋਈ ਇਲਾਜ ਨਹੀਂ, ਪਹਿਲਾਂ ਹੀ ਇਲਾਜ ਕਰੋ ਉਹਨੂੰ, ਕਬੂਤਰ ਨੂੰ ਪੂਰਾ ਕਰੋ। ਜਿੰਨਾ ਟਾਈਮ ਪੂਰਾ ਕਬੂਤਰ ਨਹੀਂ ਹੁੰਦਾ, ਓਨਾ ਟਾਈਮ ਕਬੂਤਰ ਵੱਧਦਾ ਨਹੀਂ ਭਰਾ। ਜੇ ਤੁਸੀਂ ਐਂ ਸਾਂਭੋਗੇ ਘਰੇ, ਸਾਂਭ ਕੇ ਛੱਡਿਆ ਤੇ ਕਬੂਤਰ ਵਧੂਗਾ, ਠੀਕ ਹੈ ਭਰਾ ਜੀ। ਜੇ ਤੁਹਾਡੇ ਕਬੂਤਰ ਨਹੀਂ ਤੁਰੇ, ਵੀ ਤੋਰਨ ਵਾਸਤੇ ਕਬੂਤਰ ਨੂੰ ਤੋਰਨਾ, ਇੱਕ ਮੁਨੱਕਾ ਲੈ ਲਓ, ਬੀ ਕੱਢ ਕੇ ਮੁਨੱਕਾ ਲੈ ਲਓ, ਦੋ ਕੁ ਤੀਲੇ ਕੇਸਰ ਦੇ ਲੈ ਲਓ, ਛੋਟੀ ਜਿਹੀ ਮਘ ਲੈ ਲਓ, ਜੇ ਵੱਡੀ ਹੈ ਤਾਂ ਉਹ ਤੋੜ ਕੇ ਥੋੜ੍ਹੀ ਲੈ ਲਓ, ਠੀਕ ਹੈ। ਵੱਡੀ ਇਲਾਇਚੀ ਦੇ ਪੰਜ ਛੇ ਬੀ ਲੈ ਲਓ, ਛੋਟੀ ਇਲਾਇਚੀ ਦੇ ਤਿੰਨ ਬੀ ਲੈ ਲਓ, ਠੀਕ ਹੈ। ਤੇ ਮੰਨ ਲਾ ਵੀ ਇੰਨੀ ਕੁ ਛੋਟੀ ਜਿਹੀ ਪੀਸ ਜਿਹਾ ਮੰਨ ਲਾ ਵੀ ਦਾਲਚੀਨੀ ਦਾ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਰਗੜ ਲਓ, ਰਗੜ ਕੇ ਮੁਨੱਕੇ ਦੇ ਵਿੱਚ ਇਹਨੂੰ ਗੋਲੀ ਬਣਾ ਲਓ, ਉੱਤੋਂ ਦੀ ਇੱਕ ਚਾਂਦੀ ਦਾ ਵਰਕ ਤੇ ਇੱਕ ਸੋਨੇ ਦਾ ਵਰਕ ਲਪੇਟ ਕੇ ਦੇ ਦਿਓ ਭਰਾ ਜੀ, ਠੀਕ ਹੈ। ਕਬੂਤਰ ਤੁਹਾਡਾ ਤੜਕੇ, ਜਦੋਂ ਤੁਸੀਂ ਤੜਕੇ ਛੱਡੋਗੇ, ਜੇ ਅੱਜ ਤੁਹਾਡਾ 10 ਕੁ ਵਜੇ ਤੱਕ ਉੱਡਿਆ, 3 ਘੰਟੇ ਉੱਡਿਆ, ਤਾਂ ਮੇਰਾ ਮੰਨਣਾ ਵੀ ਡੂਢਾ ਡੂਢਾ ਤੇ ਦੁੱਗਣਾ ਉੱਡੂਗਾ ਭਰਾ ਜੀ, ਠੀਕ ਹੈ। ਸਮਾਰ ਕੇ ਇਹ ਚੀਜ਼ਾਂ ਸਮਾਰ ਕੇ ਰਗੜ ਕੇ, ਦਾਲਚੀਨੀ ਹੋ ਗਈ, ਛੋਟੀ ਇਲਾਇਚੀ ਦੇ ਬੀ ਹੋ ਗਏ, ਵੱਡੀ ਇਲਾਇਚੀ ਦੇ ਹੋ ਗਏ, ਸਮਝ ਗਿਆ, ਕੇਸਰ ਦੇ ਤੀਲੇ ਹੋ ਗਏ, ਮੁਨੱਕੇ ਦਾ ਬੀ ਕੱਢ ਲੈਣਾ, ਥੋੜ੍ਹੀ ਜਿਹੀ ਦਾਲਚੀਨੀ ਲੈਣੀ ਹੈ, ਸੋਨੇ ਦਾ ਵਰਕ ਤੇ ਚਾਂਦੀ ਦੇ ਵਰਕ 'ਚ ਵਲੇਟ ਕੇ ਮੁਨੱਕੇ 'ਚ ਗੋਲੀ ਬਣਾ ਕੇ ਦੇ ਦਿਓ ਭਰਾ ਜੀ, ਤੁਹਾਡੇ ਕਬੂਤਰ ਵੱਧ ਜਾਣਗੇ। ਜਿਹੜੇ ਕਬੂਤਰ ਕਹਿੰਦੇ ਮੇਰੇ ਖੁੱਲ੍ਹਦੇ ਨਹੀਂ ਬਾਈ, ਕਬੂਤਰ ਖੋਲ੍ਹਣ ਦਾ ਬਹੁਤ ਵਧੀਆ ਇਲਾਜ ਆ, ਠੀਕ ਹੈ। ਨਹੀਂ ਫਿਰ ਆਪਾਂ ਪਰਸਨਲ ਦਵਾਈ ਬਣਾਉਂਦੇ ਆ ਭਰਾ ਜੀ, ਕੋਈ ਆਪਾਂ ਨੂੰ ਇਹ ਨਹੀਂ ਹੈਗਾ ਵੀ ਮੈਨੂੰ ਕੋਈ ਲਾਲਚ ਆ ਜਾਂ ਬਿਜ਼ਨਸ ਆਪਣਾ, ਉਹ ਮੈਂ ਦੱਸ ਨਹੀਂ ਸਕਦਾ, ਮੇਰੀ ਮਜਬੂਰੀ ਆ, ਉਹ ਗੇਮ 'ਤੇ ਮੈਂ ਕਬੂਤਰ ਛੱਡਦਾ, ਠੀਕ ਹੈ। ਆਹ ਸਾਲ ਛੱਡ ਕੇ ਗਾਂਹ ਵਾਲੇ ਨੂੰ ਦੱਸ ਦਿਆਂਗੇ, ਠੀਕ ਹੈ। ਇਹ 'ਤੇ ਵੀ ਮੈਂ ਛੱਡਦਾ, ਇਹ 'ਤੇ ਵੀ ਕਬੂਤਰ ਪੂਰਾ ਕਰਦਾ, ਕਬੂਤਰ ਖੋਲ੍ਹਦਾ ਇਹਦੇ ਨਾਲ ਹੀ ਹੈ। ਜਿਹੜੀ ਜਮਾਂ ਹੀ ਆਪਣਾ ਨਿੱਜੀ ਹੁੰਦਾ ਉਹ ਨਹੀਂ ਦੱਸਿਆ ਜਾਂਦਾ ਭਰਾ ਜੀ, ਠੀਕ ਹੈ। ਤੁਸੀਂ ਕਬੂਤਰ ਖੋਲ੍ਹਣੇ ਆ, ਉਹ ਬਣਿਆ ਵਾ ਸਮਾਨ ਦੇ ਦੂੰਗਾ ਮੈਂ, ਕਿਸੇ ਵੀਰ ਨੂੰ ਹੈਗੀ ਨਾ ਪ੍ਰੋਬਲਮ ਵੀ ਖੋਲ੍ਹਣਾ ਹੀ ਆ, ਉਹ ਬਣਿਆ ਵਾ ਸਮਾਨ ਮੇਰੇ ਕੋਲ ਲੈ ਜੇ, ਮੈਂ ਸਾਰਾ ਕੁਝ ਦੱਸ ਦੂੰ ਵੀ ਐਂ ਐਂ ਕਰਕੇ ਲਾਉਣਾ, ਕੋਈ ਪੈਸਾ ਨਹੀਂ, ਫ੍ਰੀ ਆ, ਠੀਕ ਹੈ। ਦੋ ਤਿੰਨਾਂ ਕਬੂਤਰਾਂ ਦਾ ਹਰੇਕ ਬੰਦੇ ਨੂੰ ਦੇ ਦੂੰ, ਕੋਈ ਚੱਕਰ ਨਹੀਂ ਆਪਾਂ ਨੂੰ ਕੋਈ ਲਾਲਚ ਨਹੀਂ, ਕੁਛ ਨਹੀਂ ਹੈਗਾ। ਉਹ ਥੋੜ੍ਹਾ ਜਿਹਾ ਦੱਸਣਾ ਕਿਉਂਕਿ ਸਾਰੇ ਵੀਰਾਂ ਨੂੰ ਮੇਰਾ ਪਤਾ ਹੈ ਕਿ ਮੇਰੀਆਂ ਬਾਜ਼ੀਆਂ ਬਹੁਤ ਲੱਗੀਆਂ ਹੋਈਆਂ, ਡਰਦੇ ਆ। ਇਹ ਨਹੀਂ ਮੈਂ ਕਹਿੰਦਾ ਵੀ ਮੈਂ ਨਹੀਂ ਡਰਦਾ, ਡਰਦਾ ਭਰਾ ਜੀ, ਡਰ ਲੱਗਦਾ।
ਗੇਮ ਆ, ਹਰੇਕ ਨੂੰ ਜਿੱਤ ਪਿਆਰੀ ਲੱਗਦੀ ਹੈ ਭਰਾ ਜੀ। ਤੁਹਾਨੂੰ ਵੀ ਕਹਿੰਦਾ ਤੁਸੀਂ ਵੀ ਜਿੱਤੋ। ਜਿਹੜੀ ਚੀਜ਼ ਦੱਸਦਾ ਸਰੇਆਮ ਦੱਸਦਾ, ਕਿਸੇ ਦੇ ਦਬਾਅ ਤੋਂ ਬਿਨਾਂ ਦੱਸਦਾ, ਸੱਚ ਦੱਸਦਾ, ਦਿਲ ਤੇ ਹੱਥ ਧਰ ਕੇ ਕਹਿੰਦਾ ਸੱਚ ਦੱਸਦਾ। ਮੈਨੂੰ ਝੂਠ ਮਾਰਨ ਦੀ ਬਹੁਤ ਘੱਟ ਆਦਤ ਆ। ਸਾਰੇ ਵੀਰਾਂ ਨੂੰ, ਜਿਹੜੇ ਖਿਡਾਰੀ ਬੰਦੇ ਵੀ ਸੁਣਨਗੇ ਮੇਰੀ ਵੀਡੀਓ, ਤਾਂ ਹਰੇਕ ਬੰਦੇ ਨੂੰ ਪਤਾ ਵੀ ਇਹ ਗੱਲ ਸੱਚ ਆ ਕਿ ਝੂਠ ਆ, ਜਿਹੜੀਆਂ ਮੈਂ ਪਹਿਲਾਂ ਵੀ ਦੱਸ ਗਿਆ ਤੇ ਹੁਣ ਦੱਸੀ ਜਾਂਦਾ। ਇਹ ਸਹੀ ਸਮਾਨ ਆ ਭਰਾ ਜੀ। ਇਹ ਸਮਾਨ ਦੇ ਲਿਓ ਭਰਾ ਜੀ ਤੇ ਤੜਕੇ ਕਬੂਤਰ ਦਾ ਉੱਲਾ ਮਾਰ ਕੇ ਵੇਖ ਲਿਓ ਤੇ ਕਿੰਨਾ ਉੱਡਦਾ, ਠੀਕ ਹੈ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਬਾਕੀ ਕਬੂਤਰ ਦੀ ਬੰਦੀ ਭਰਾ ਜੀ ਉਦੋਂ ਪਾਓ ਵੀ ਜਦੋਂ ਕਬੂਤਰ ਵਧ ਗਿਆ, ਠੀਕ ਹੈ। ਨਹੀਂ ਲਗਾਤਾਰ ਚੱਲਣ ਤੋਂ 7-8 ਦੀ ਥਾਂ ਤੇ ਭਾਵੇਂ 10 ਉਡਾਈਆਂ ਹੋ ਜਾਣ, ਕਬੂਤਰ ਖੁੱਲ੍ਹੀ ਜਾਂਦਾ, ਤੁਰਿਆ ਜਾਂਦਾ, ਤੁਰਿਆ ਜਾਣ ਦਿਓ, ਠੀਕ ਹੈ। ਜਦੋਂ ਕਬੂਤਰ ਬੌਂਦਲਣ ਲੱਗ ਗਿਆ ਜਾਂ ਜ਼ੋਰ ਵੱਧ ਲੱਗ ਗਿਆ ਜਾਂ ਉਡਾਰ ਵੱਧ ਕਰਕੇ ਆ ਗਿਆ, ਤਾਂ ਆਪਾਂ ਨੂੰ ਪਤਾ ਲੱਗਿਆ ਵੀ ਕਬੂਤਰ ਸਾਂਭਦਾ ਨਹੀਂ, ਉਦੋਂ ਬੰਦੀ ਪਾ ਦਿਓ ਭਰਾ ਜੀ, ਫੇਰ ਬੰਦੀ ਪਾਉਣੀ ਪੈਣੀ ਆ, ਠੀਕ ਹੈ। 7-8 ਉਡਾਈਆਂ ਮੰਨ ਲਓ ਸਿੰਗਲ ਕਰਾਉਣੇ ਆ ਅਸੀਂ ਇਕੱਠੀਆਂ ਲਗਾਤਾਰ ਪਹਿਲੀਆਂ, ਤੇ 4 ਤੋਂ 5 ਉਡਾਈਆਂ ਬੰਦੀ, 5 ਕਢਾਈਆਂ, 5-6 ਉਡਾਈਆਂ ਮੰਨ ਲਾ ਬੰਦੀ ਵਾਲੀਆਂ ਹੋ ਜਾਂਦੀਆਂ, ਤੇ 2-3 ਉਡਾਈਆਂ ਆਈਆਂ ਪਾਣੀ ਵਾਲੀਆਂ ਹੋ ਜਾਂਦੀਆਂ ਮੰਨ ਲਾ, ਠੀਕ ਹੈ। ਤੀਜੇ ਪਾਣੀ ਵੀ ਕਬੂਤਰ ਦਾ ਉੱਡ ਜਾਂਦਾ, ਚੌਥੇ ਵੀ ਉੱਡ ਜਾਂਦਾ, ਪੰਜਵੇਂ ਵੀ ਉੱਡ ਜਾਂਦਾ ਤੇ 10ਵੇਂ 10ਵੇਂ ਵੀ ਉੱਡ ਜਾਂਦੇ ਆ ਭਰਾ ਜੀ। ਅੱਡੋ ਅੱਡਾ ਬਾਕੀ ਕਬੂਤਰ ਤੇ ਡਿਪੈਂਡ ਆ ਤੇ ਕਬੂਤਰ ਦੀ ਨਸਲ ਤੇ ਡਿਪੈਂਡ ਆ ਮੇਨ। ਜਿਵੇਂ ਭਰਾ ਜੀ ਅੱਜ ਕੱਲ੍ਹ ਦਿਨ ਚੱਲੀ ਜਾਂਦੇ ਆ, ਹੁਣ ਠੰਡੇ ਦਿਨ ਆ, ਮੰਨ ਲਓ ਕੱਲ੍ਹ ਮੀਂਹ ਪੈ ਕੇ ਹਟਿਆ, ਠੰਡੇ ਦਿਨਾਂ 'ਚ ਭਰਾ ਜੀ ਕਬੂਤਰ ਨਾ ਸਾਂਭੋ, ਸੰਭਾਓਗੇ ਤਾਂ ਕਬੂਤਰ ਹਾਰ ਜੂਗਾ। ਮਾਮੂਲੀ ਜਿਹਾ ਕਰਨਾ ਪੈਂਦਾ ਰਾੜ ਬੀੜ, ਮੰਨ ਲਾ ਬਦਾਮ ਦੇਣ ਤੋਂ ਪਹਿਲਾਂ ਜੁਲਾਬ ਜਲੂਬ ਲਾ ਲਓ, ਕੋਈ ਹਲਕਾ ਜਿਹਾ ਬਦਾਮ ਦੇ ਦਿਓ, ਕੁਛ ਨਹੀਂ। ਬਦਾਮ ਦੇਣ ਤੋਂ ਬਾਅਦ 10 ਕੁ ml ਪਾਣੀ ਦੇ ਦਿਓ, ਇੱਕ ਅੱਧੀ ਨਲਕੀ ਰਾਤ ਨੂੰ ਦੇ ਦਿਓ, ਖੁੱਡੇ 'ਚ ਫਿਰਦਾ ਰਹਿਣ ਦਿਓ, ਕਬੂਤਰ ਉੱਡ ਜਾਂਦੇ ਆ, ਠੀਕ ਹੈ। ਖੁੱਡਾ ਤੁਹਾਡਾ ਸਾਫ਼ ਕਰਿਆ ਹੋਵੇ, ਪਾਣੀ ਤੁਹਾਡਾ ਖੁੱਡੇ 'ਚ ਪਿਆ ਹੋਵੇ, ਕੁਛ ਨਹੀਂ, ਠੀਕ ਹੈ। ਤੜਕੇ 4 ਕੁ ਵਜੇ ਇੱਕ ਪਾਣੀ ਦੀ ਨਲਕੀ ਦੇ ਲਓ ਤੇ ਛੱਡ ਲਓ, ਕਬੂਤਰ ਸਹੀ ਉੱਡ ਵੀ ਜਾਊ ਤੇ ਟਾਂਗੀ ਵੀ ਚੜ੍ਹ ਜੂਗਾ। ਜੇ ਵੱਧ ਰੱਜਿਆ ਹੋਇਆ, ਪਾਣੀ ਪੂਣੀ ਤੁਸੀਂ ਨਹੀਂ ਦਿੰਦੇ ਤੇ ਕਬੂਤਰ ਨੇ ਟਾਂਗੀ ਨਹੀਂ ਚੜ੍ਹਨਾ, ਤੇ ਉਸ ਹਿਸਾਬ ਨਾਲ ਹੀ ਹੈ, ਟਾਂਗੀ ਵੀ ਚੜ੍ਹਾਉਣਾ ਜ਼ਰੂਰੀ ਹੈ। ਤੇ ਪਹਿਲਾਂ ਵੀ ਨਾ ਬੈਠੇ, ਰੱਜਿਆ ਵਾ ਵੀ ਹੋਵੇ ਤੇ ਭੁੱਖ ਵੀ ਨਾ ਮੰਨੇ ਤੇ ਬਾਹਲਾ ਉਵੇਂ ਵੀ ਨਾ ਹੋਵੇ ਵੀ ਇਹਦਾ ਟਾਈਮ ਤੋਂ ਪਹਿਲਾਂ ਬਹਿ ਜੇ ਤੇ ਬਾਹਲਾ ਰਾਤ ਨੂੰ ਗੁਆਚੇ ਵੀ ਨਾ, ਉਸ ਹਿਸਾਬ ਜੇ ਨਾਲ ਸੈੱਟ ਜੇ ਕਰਕੇ ਆਪ। ਬਾਕੀ ਨੌਲੇਜ ਆਪ ਰੱਖਿਆ ਕਰੋ ਭਰਾ ਜੀ ਵੀ ਆਪਣਾ ਕਬੂਤਰ ਕਿੰਨੇ ਬਦਾਮ ਖਿੱਚਦਾ ਤੇ ਕਿੰਨੇ ਸੁਬਾਹ ਤੱਕ ਹਾਜ਼ਮ ਕਰਦਾ, ਇਹਦੇ ਬਾਰੇ ਨੌਲੇਜ ਰੱਖਿਆ ਕਰੋ ਵੀ ਇੰਨੇ ਇੰਨੇ ਬਦਾਮ ਪਾਉਂਦੇ ਆ, ਵੀ ਇੰਨੇ ਕਣਕ ਖਾ ਕੇ ਕਬੂਤਰ ਤੜਕੇ ਨੂੰ ਖਾਲੀ ਹੋ ਜਾਂਦੇ ਆ। ਜੇ ਖਾਲੀ ਨਹੀਂ ਹੁੰਦੇ ਤਾਂ ਪਹਿਲਾਂ ਨੁਸਖਾ ਦੱਸਿਆ ਹੀ ਆ ਭਰਾ ਜੀ, ਉਹ ਬਾਜ਼ੀਆਂ ਦੇ ਨੇੜੇ ਜਾ ਕੇ ਨਾ ਵਰਤਿਓ 100 ਦਾ ਸਿਰਕਾ, ਪਹਿਲਾਂ ਵਰਤ ਲਿਓ। ਬਾਜੀ ਦੇ ਨੇੜੇ ਜਾ ਕੇ ਟੱਕ ਨਹੀਂ ਬਣਦਾ ਭਰਾ ਜੀ, ਕਬੂਤਰ ਬਦਾਮ ਬਦੂਮ ਵੱਧ ਖਿੱਚ ਜਾਂਦਾ, ਠੀਕ ਹੈ। ਬਾਕੀ ਪਾਣੀ ਤਾਂ ਮੰਨ ਲਓ ਵੀ ਜਦੋਂ 40 ਚੁਲੀ ਦੇ ਲਗਭਗ 35 37 ਤੋਂ ਉੱਤੇ ਟੈਂਪਰੇਚਰ ਜਾ ਵੜਿਆ, ਉਦੋਂ ਬਣੇ ਵੇ ਪਾਣੀ ਲੱਗਣੇ ਆ। ਬਣੇ ਵੇ ਪਾਣੀ, ਪੀਲਾ ਚਿੱਟਾ ਪਾਣੀ ਆਪਾਂ ਅਗਲੀ ਵੀਡੀਓ 'ਚ ਲਾਜ਼ਮੀ ਦੱਸਾਂਗੇ, ਆਲੂ ਬੁਖਾਰੇ ਵਾਲੀ ਕਿੱਟ ਵੀ ਦੱਸਾਂਗੇ, ਸਾਰਾ ਕੁਛ ਕੱਲੀ ਕੱਲੀ ਵੀਡੀਓ ਬਣਾਵਾਂਗੇ ਭਰਾ ਜੀ। ਅੱਜ ਇੰਨਾ ਹੀ ਬਹੁਤ ਹੈ, ਪਰ ਵੀਰ ਬਣ ਕੇ ਮੈਨੂੰ ਫੋਨ ਨਾ ਕਰਿਓ, ਮੈਸੇਜ ਕਰ ਲਿਆ ਕਰੋ 9872328163। ਕਿਤੇ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਕਬੂਤਰਬਾਜੀ ਦੇ ਵਿੱਚ, 100% ਸੱਚ ਦੱਸੂੰਗਾ, ਦਿਲ ਤੇ ਹੱਥ ਧਰ ਕੇ ਕਹਿਣਾ, ਝੂਠ ਨਹੀਂ ਬੋਲਦਾ, ਜਾਂ ਜਮਾ ਨਹੀਂ ਦੱਸਦਾ ਜਾਂ ਸੱਚ ਦੱਸੂੰਗਾ ਸਾਰਾ ਕੁਛ, ਠੀਕ ਹੈ। ਜਿਹਨੂੰ ਦੱਸਿਆ ਉਹਨੂੰ ਸੱਚ ਹੀ ਦੱਸੂੰਗਾ, ਨਹੀਂ ਮੈਂ ਜਵਾਬ ਹੀ ਦੇ ਦੇਣਾ ਉਹਨਾਂ, ਭਰਾ ਮੇਰੇ ਕੋਲ ਟਾਈਮ ਨਹੀਂ ਜਾਂ ਕੋਈ ਵੀ ਹੈ ਨਾ, ਠੀਕ ਹੈ। ਵੈਸੇ ਕਬੂਤਰਬਾਜ਼ਾਂ ਨਾਲ ਆਪਣਾ ਕਿਸੇ ਨਾਲ ਗੁੱਸਾ ਗਿਲਾ ਨਹੀਂ, ਸਾਰੇ ਭਾਈ ਆ, ਠੀਕ ਹੈ। ਧੰਨਵਾਦ ਭਰਾ ਜੀ, ਇੰਨਾ ਹੀ ਬਹੁਤ ਆ। ਗਾਂਹ ਵੀਡੀਓ ਪਾਣੀ ਧਾਣੀ ਦੀ ਬਣਾ ਕੇ ਪਾਵਾਂਗੇ, ਕਿਉਂਕਿ 15 ਮਿੰਟ ਤੋਂ ਹੇਠਾਂ ਹੇਠਾਂ ਵੀਡੀਓ ਪਾਇਆ ਕਰਨੀ ਆ। 9872328163 WhatsApp 'ਤੇ ਮੈਸੇਜ ਕਰਿਓ, ਕਾਲ ਨਾ ਲਾਇਓ। ਕਾਲ ਲਾਉਣ 'ਤੇ ਗੁੱਸਾ ਆ ਜਾਂਦਾ, ਮੈਂ ਹੋ ਸਕਦਾ ਤੁਹਾਡਾ ਮੈਸੇਜ ਨਾ ਦੇਖਾਂ, ਠੀਕ ਹੈ। ਧੰਨਵਾਦ ਭਰਾ ਜੀ।